ਦਿਨ ਮੇਰੀ ਦਾੜ ਦੁਖਦੀ ਸੀ ਤੇ ਮੈਂ ਕਥਾ ਪੂਰੀ ਨਾ ਕੀਤੀ, ਮੇਰੇ ਕਮਰੇ 'ਚ ਆ ਗਿਆ। ਕਹਿੰਦਾ, ਮਸਕੀਨ ਜੀ, ਸੁਣਿਆ ਤੁਹਾਡੀ ਦਾੜ ਦੁਖਦੀ ਹੈ। ਮੈਂ ਕਿਹਾ, ਦੁਖਦੀ ਹੈ, ਬੜੀ ਜ਼ੋਰ ਦੀ। ਮੈਂ ਕਿਹਾ, ਦੋ ਤਿੰਨ ਦਿਨ ਦੀ ਦੁਖ ਰਹੀ ਹੈ, ਪਰ ਅੱਜ ਜ਼ਿਆਦਾ। ਡਾਕਟਰ ਕੋਲ ਗਿਆ ਸੀ, ਕਹਿੰਦਾ ਸੀ ਕੱਢਣੀ ਪੈਣੀ। ਪਰ ਮੈਂ ਕਿਹਾ ਗੁਰਪੁਰਬ ਲੰਘ ਜਾਣ ਦਿਓ, ਫਿਰ ਦੇਖਾਂਗੇ। ਮੈਨੂੰ ਕਹਿਣ ਲੱਗਾ, ਕਢਾਉਣ ਦੀ ਲੋੜ ਨਹੀਂ, ਆਪਾਂ ਪੰਜ ਮਿੰਟਾਂ 'ਚ ਠੀਕ ਕਰ ਦੇਣੇ। ਮੈਂ ਕਰ ਦੂੰ। ਉਹ ਕੁਝ ਪੜ੍ਹਦਾ ਰਿਹਾ ਤੇ ਫੂਕ ਮਾਰੀ। ਮੈਨੂੰ ਕਹਿੰਦਾ ਹੈ, ਮਸਕੀਨ ਜੀ, ਹੁਣ ਆਰਾਮ ਆ ਗਿਆ ਹੋਣਾ। ਮੈਂ ਕਿਹਾ, ਨਹੀਂ, ਕੋਈ ਆਰਾਮ ਨਹੀਂ ਆਇਆ, ਉਸੇ ਤਰ੍ਹਾਂ ਹੀ ਪੀੜਾ ਹੈ। ਉਹਨੇ ਫਿਰ ਪੜ੍ਹਨਾ ਸ਼ੁਰੂ ਕੀਤਾ ਤੇ ਟਾਈਮ ਵੀ ਲਾਇਆ। ਕਹਿਣ ਲੱਗਾ, ਹੁਣ ਤੇ ਬਿਲਕੁਲ ਠੀਕ ਹੋ ਗਏ, ਹੋ ਗਏ, ਹੋ ਗਏ। ਮੈਂ ਕਹਿੰਦਾ, ਪਹਿਲੇ ਨਾਲੋਂ ਵੀ ਵੱਧ ਗਈ। ਪਤਾ ਉਸਨੇ ਮੈਨੂੰ ਕੀ ਆਖਿਆ?